ਅਸੀਂ ਬਾਬੇ ਨਹੀਂ ਬਣੇ, ਅਸੀਂ ਸਾਧੂ ਸੰਤ ਨਹੀਂ ਬਣੇ, ਅਸੀਂ ਰੱਬੇ ਬਣ ਗਏ। ਰੱਬ ਵੀ ਮੈਂ ਹੀ ਰੱਬ ਹਾਂ, ਮੈਂ ਹੀ ਬਸ ਹੁਣ ਜੋ ਆ ਮੈਂ ਹੀ ਆ। ਪਰ ਕੋਈ ਵੀ ਧਰਮ ਕਿਸੇ ਵੀ ਤਰ੍ਹਾਂ ਦੇ ਜਿਹੜਾ ਪਖੰਡਵਾਦ ਹੈ ਉਹਦੇ ਵਿੱਚ ਪ੍ਰਵੇਸ਼ ਕਰਨ ਤੋਂ ਵਰਜਿਤ ਕਰਦਾ ਹੈ। ਚਰਸਤੇ ਦੇ ਉੱਤੇ ਸਵਾਹ ਦੀਆਂ ਪਿੰਨੀਆਂ ਲਾਲ ਮਿਰਚਾਂ ਰੱਖ ਕੇ ਕਦੇ ਕਿਸੇ ਨੂੰ ਸੁੱਖ ਮਿਲਦਾ ਦੇਖਿਆ? ਕਿਆ ਨਾਰੀਅਲ ਦਰਿਆਵਾਂ ਦੇ ਵਿੱਚ ਵਗਾਉਣ ਨਾਲ ਕਿਸਮਤਾਂ ਬਦਲਦੀਆਂ ਦੇਖੀਆਂ? ਨਹੀਂ ਬਦਲ ਸਕਦੀਆਂ।
ਵੱਡੇ ਪੱਧਰ ਤੇ ਵੱਡੀ ਮਾਤਰਾ ਦੇ ਵਿੱਚ ਜਕੜੇ ਜਾ ਰਹੇ ਨੇ। ਕੀ ਲੱਗਦਾ ਹੈ ਕਿੰਨਾ ਵੱਡਾ ਇਹ ਪੰਜਾਬ ਲਈ ਘਾਤਕ ਸਿੱਧ ਹੋ ਸਕਦਾ?
ਕਿਰਿਆ ਕਰਮ ਨੇ, ਕਰਮ ਕਾਂਡ ਨੇ ਅੰਤ ਇੱਕ ਦਿਨ ਬੰਦੇ ਨੂੰ ਡੁਬੋ ਕੇ ਰੱਖ ਦਿੰਦੇ ਨੇ। ਇੱਕ ਜਿਹੜਾ ਧਰਮ ਹੈ ਉਹ ਬੰਦੇ ਨੂੰ ਬੰਦਾ ਬਣ ਕੇ ਚੱਲਣ ਵਾਸਤੇ ਪ੍ਰੇਰਿਤ ਕਰਦਾ ਹੈ। ਇਸ਼ਨਾਨ ਕਰ, ਗੁਰਦੁਆਰਾ ਸਾਹਿਬ ਜਾ, ਤੂੰ ਮੰਦਰ ਜਾ, ਜੇ ਤੂੰ ਮੁਸਲਮਾਨ ਆ ਤਾਂ ਪੰਜ ਟਾਈਮ ਦਾ ਨਵਾਜੀ ਬਣ, ਪਾਪ ਤੋਂ ਪਿੱਛੇ ਹਟ ਜਾ, ਲੋਕਾਂ ਦਾ ਹੱਕ ਦੱਬਣਾ ਬੰਦ ਕਰ ਦੇ। ਜਦੋਂ ਤੂੰ ਇਸ ਮੁੱਦੇ ਤੇ ਚੱਲੇਗਾ ਤੈਨੂੰ ਦੁੱਖ ਆਉਣਾ ਹੀ ਨਹੀਂ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਅੱਜ ਪੰਜਾਬ ਦੇ ਬੇਹੱਦ ਸੰਵੇਦਨਸ਼ੀਲ ਮੁੱਦੇ ਤੇ ਚਰਚਾ ਕਰਾਂਗੇ। ਪੰਜਾਬ ਦੇ ਵਿੱਚ ਫੈਲੇ ਵਹਿਮਾਂ ਭਰਮਾਂ ਤੇ ਗੱਲਬਾਤ ਕਰਾਂਗੇ, ਪੰਜਾਬ ਦੇ ਵਿੱਚ ਫੈਲੀਆਂ ਕੁਰੀਤੀਆਂ ਤੇ ਗੱਲਬਾਤ ਕਰਾਂਗੇ, ਕਿਉਂਕਿ ਵੱਡੇ ਪੱਧਰ ਤੇ ਇਹਨਾਂ ਧਾਰਨਾਵਾਂ ਨੇ ਪੰਜਾਬ ਦੇ ਤੇ ਪੰਜਾਬ ਦੇ ਲੋਕਾਂ ਨੂੰ ਜਕੜ ਕੇ ਰੱਖਿਆ। ਮੇਰੇ ਨਾਲ ਗੱਲਬਾਤ ਦੇ ਲਈ ਖਾਸ ਤੌਰ ਤੇ ਭਾਈ ਸੁਖਬੀਰ ਸਿੰਘ ਕੰਦੂਰਨਾਲ ਵਾਲੇ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਵਹਿਮਾਂ ਭਰਮਾਂ ਦੇ ਵਿੱਚ ਲੋਕ ਵੱਡੇ ਪੱਧਰ ਤੇ ਵੱਡੀ ਮਾਤਰਾ ਦੇ ਵਿੱਚ ਜਕੜੇ ਜਾ ਰਹੇ ਨੇ। ਕੀ ਲੱਗਦਾ ਕਿੰਨਾ ਵੱਡਾ ਇਹ ਪੰਜਾਬ ਲਈ ਘਾਤਕ ਸਿੱਧ ਹੋ ਸਕਦਾ?
ਸਤਿਗੁਰੂ ਜੀ ਦੀ ਬਾਣੀ ਦੇ ਵਿੱਚ ਇੱਕ ਬੜਾ ਪਿਆਰਾ ਵਚਨ ਆਉਂਦਾ ਹੈ, ਕਹਿੰਦੇ ਕਰਮ ਧਰਮ ਪਖੰਡ ਜੋ ਦਿਸੈ ਤਿਨ ਜਮ ਜਗਾਤੀ ਲੁਟੈ, ਨਿਰਵਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੁਟੈ। ਕਹਿੰਦੇ ਜਿੰਨੇ ਵੀ ਕਿਰਿਆ ਕਰਮ ਨੇ, ਕਰਮ ਕਾਂਡ ਨੇ, ਅੰਤ ਇੱਕ ਦਿਨ ਬੰਦੇ ਨੂੰ ਡੁਬੋ ਕੇ ਰੱਖ ਦਿੰਦੇ ਨੇ। ਆਪਾਂ ਨੂੰ ਸੱਚੇ ਪਾਤਸ਼ਾਹ ਦੇ ਲੜ ਲੱਗਣਾ ਚਾਹੀਦਾ ਹੈ। ਸਾਨੂੰ ਅਸੀਂ ਪੰਜਾਬ ਦੀ ਧਰਤੀ, ਖਾਸ ਕਰਕੇ ਗੁਰੂਆਂ ਪੀਰਾਂ ਦੀ ਧਰਤੀ ਤੇ ਵਸਦੇ ਹਾਂ। ਜਿਹੜਾ ਇੰਡੀਆ ਪੂਰਾ ਇਹ ਰਿਸ਼ੀ ਮੁਨੀਆਂ ਦੀ ਧਰਤੀ ਆ। ਹਰ ਇੱਕ ਧਰਮ ਦੇ ਵਿੱਚ, ਹਰ ਇੱਕ ਮਜ਼ਹਬ ਦੇ ਵਿੱਚ ਬੰਦਾ ਆਪਣੇ ਤਰੀਕੇ ਅਨੁਸਾਰ ਵਿਚਰ ਸਕਦਾ ਹੈ, ਉਹਨੂੰ ਆਜ਼ਾਦੀ ਆ। ਹਿੰਦੂ ਵੀਰ ਗਲ 'ਚ ਜੇ ਜਨੇਊ ਪਾ ਸਕਦਾ, ਉਹ ਧੂਣਾ ਵੀ ਲਾ ਸਕਦਾ ਹੈ। ਸਿੱਖ ਜੇ ਗਾਤਰਾ ਸਾਹਿਬ ਜੇ ਪੰਜੇ ਕਕਾਰ ਪਾਏ ਨੇ, ਉਹਨੂੰ ਗੁਰਦੁਆਰਾ ਸਾਹਿਬ ਜਾਣ ਦੀ, ਉਹਨੂੰ ਜਪ ਤਪ ਕਰਨ ਦੀ ਇਜਾਜ਼ਤ ਹੈ। ਮੁਸਲਮਾਨ ਮਸਜਿਦ ਵਿੱਚ ਜਾ ਕੇ ਪੰਜ ਟਾਈਮਾਂ ਦਾ ਨਵਾਜੀ ਬਣ ਸਕਦਾ ਹੈ। ਹਰ ਇੱਕ ਜਿਹੜਾ ਧਰਮ ਹੈ ਉਹ ਬੰਦੇ ਨੂੰ ਬੰਦਾ ਬਣ ਕੇ ਚੱਲਣ ਵਾਸਤੇ ਪ੍ਰੇਰਿਤ ਕਰਦਾ ਹੈ। ਪਰ ਕੋਈ ਵੀ ਧਰਮ ਕਿਸੇ ਵੀ ਤਰ੍ਹਾਂ ਦੇ ਜਿਹੜਾ ਪਖੰਡਵਾਦ ਹੈ ਉਹਦੇ ਵਿੱਚ ਪ੍ਰਵੇਸ਼ ਕਰਨ ਤੋਂ ਵਰਜਿਤ ਕਰਦਾ ਹੈ। ਧਰਮ ਧਰਮ ਕਦੇ ਨਹੀਂ ਕਹਿੰਦਾ ਵੀ ਤੂੰ ਆਹ ਲੱਛਣ ਕਰ।
ਅੱਜ ਤੱਕ ਸਾਡੇ ਕਿਸੇ ਰਿਸ਼ੀ ਮੁਨੀ ਨੇ, ਕਿਸੇ ਪੀਰ ਪੈਗੰਬਰ ਨੇ, ਕਿਸੇ ਗੁਰੂ ਸਾਹਿਬਾਨ ਨੇ, ਕਿਸੇ ਦੇਵੀ ਦੇਵਤੇ ਨੇ, ਕਿਸੇ ਫੱਕਰ ਫਕੀਰ ਨੇ, ਜਿਨ੍ਹਾਂ ਦੀ ਦੁਨੀਆ ਮੰਨਤਾ ਮਾਨਤਾ ਕਰਦੀ ਹੈ, ਉਹਨਾਂ ਨੇ ਸੱਚ ਜਾਣਿਓ ਉਹਨਾਂ ਨੇ ਇਹ ਪਖੰਡ ਕਦੇ ਕੀਤਾ ਵੀ ਨਹੀਂ,
ਨੇੜੇ ਨਹੀਂ ਵੀ ਨਹੀਂ ਗਏ,
ਨੇੜੇ ਨੂੰ ਵੀ ਨਹੀਂ ਗਏ। ਕੋਈ ਵੀ ਹਰ ਪੀਰ ਪੈਗੰਬਰ ਸਤਿਕਾਰਯੋਗ ਹੈ, ਪਰ ਉਹਨਾਂ ਦੇ ਨਾਮ ਤੇ ਅਸੀਂ ਆਪਣੀ ਦੁਕਾਨਦਾਰੀ ਖੋਲ੍ਹ ਕੇ ਅਸੀਂ ਬਾਬੇ ਨਹੀਂ ਬਣੇ, ਅਸੀਂ ਸਾਧੂ ਸੰਤ ਨਹੀਂ ਬਣੇ, ਅਸੀਂ ਰੱਬੇ ਬਣ ਗਏ। ਰੱਬ ਵੀ ਮੈਂ ਹੀ ਰੱਬ ਹਾਂ, ਮੈਂ ਹੀ ਬਸ ਹੁਣ ਜੋ ਆ ਮੈਂ ਹੀ ਆ।
ਅਸੀਂ ਰੱਬ ਬਣਦੇ ਜਾ ਰਹੇ ਹਾਂ।
ਜਿਹੜੀ ਅੱਜ ਦਾ ਸਮਾਜ ਆ, ਇਹ ਬਾਬਾ ਬਣਨਾ ਤਾਂ ਪਸੰਦ ਹੀ ਨਹੀਂ ਕਰਦਾ, ਇਹ ਚੇਲਾ ਬਣਨਾ ਨਹੀਂ ਪਸੰਦ ਕਰਦਾ, ਇਹ ਰੱਬ ਬਣਨਾ ਸ਼ੁਰੂ ਕਰਤਾ ਲੋਕਾਂ ਨੇ ਵੀ ਜੋ ਹੈ ਮੈਂ ਹੀ ਆ। ਇਸੇ ਕਰਕੇ ਮਾਰ ਪਈ ਇਹਨਾਂ ਲੋਕਾਂ ਦੇ ਉੱਤੇ, ਮਾਰ ਪੈ ਰਹੀ ਆ, ਕੁਰਲਾ ਰਹੇ ਨੇ ਇਹ ਲੋਕ। ਦੂਜੇ ਨੂੰ ਸੁੱਖ ਦੇਣ ਦੀ ਝਾਕ ਦੇ ਵਿੱਚ ਆਪ ਪਰੇਸ਼ਾਨ ਹੋ ਗਏ ਲੋਕ। ਇਹ ਕਿਉਂ? ਬਾਬਾ ਜੀ ਦੀ ਬਾਣੀ ਵਿੱਚ ਇੱਕ ਬੜਾ ਪਿਆਰਾ ਵਚਨ ਆਉਂਦਾ, ਕਹਿੰਦੇ ਬਹੁ ਭੇਖ ਕੀਆ ਦੇਹੀ ਦੁੱਖ ਦੀਆ, ਸੋਹਵੇ ਜੀਆ ਆਪਣਾ ਕੀਆ, ਅੰਨ ਨ ਖਾਇਆ ਸਾਧ ਗਵਾਇਆ, ਬਹੁਤ ਦੁੱਖ ਪਾਇਆ ਦੂਜੈ ਭਾਇਆ, ਬਸਤਰ ਨਾ ਪਹਿਰੇ ਅਹਨਸ ਕਹਿਰੇ, ਮੋਨ ਵਿਗੁੱਤਾ ਕਿਉ ਜਾਗੇ ਗੁਰ ਵਿਣ ਸੁੱਤਾ, ਪਾਗੂ ਪੇਤਾਣਾ ਆਪਣਾ ਕੀਆ ਕਮਾਣਾ, ਅਲ ਮਲ ਖਾਈ ਸਿਰ ਸ਼ਾਹੀ ਪਾਈ, ਮੂਰਖ ਅੰਧੇ ਪਤ ਗਵਾਈ, ਬਿਨ ਨਾਵੇ ਕਿਛ ਥਾਏ ਨਾ ਪਾਈ, ਰਹੇ ਬਿਬਾਣੀ ਮੜੀ ਮਸਾਣੀ, ਅੰਧ ਨਾ ਜਾਣੇ ਫਿਰ ਪਛਤਾਣੀ, ਸਤਿਗੁਰ ਭੇਟੇ ਸੋ ਸੁਖ ਪਾਏ। ਮਹਾਰਾਜ ਨੇ ਸਾਨੂੰ ਹਰ ਇੱਕ ਗੱਲ ਤੋਂ ਸਾਨੂੰ ਕਿਨਾਰਾ ਕਰਨ ਵਾਸਤੇ ਕਿਹਾ, ਆਹ ਨਾ ਕਰ ਪੁੱਤ, ਇਹ ਨਾ ਕਰ। ਬੰਦਾ ਕੀ ਕਹਿੰਦਾ, ਮੈਂ ਜੀ ਆਹ ਕਰ ਦੂੰਗਾ। ਸਾਡੀ ਆਪਣੀ ਕੰਧ ਰੇਤ ਦੀ ਆ, ਦਾਅਵਾ ਸਾਡਾ ਦਰਿਆਵਾਂ ਵਾਲਾ ਹੋ ਗਿਆ, ਆਪਣੀਆਂ ਕੰਧਾਂ ਰੇਤ ਦੀਆਂ ਬਣੀਆਂ ਹੋਈਆਂ। ਪਰ ਉਹਨੂੰ ਇਹ ਕਿਹਾ ਜਾਵੇ, ਬੜੇ ਲੋਕ ਉਹ ਆ ਜਿਹੜੇ ਕਹਿੰਦੇ ਜੀ ਕੁੰਡਲੀ ਬਣਾ ਲਓ। ਬੜੇ ਲੋਕ, ਮੈਂ ਕਿਸੇ ਤੇ ਅਟੈਕ ਨਹੀਂ ਕਰਦਾ, ਬੜੇ ਲੋਕ ਕਹਿਣਗੇ ਜੀ ਟੇਵਾ ਬਣਾਓ। ਬੜੇ ਲੋਕ ਕਹਿੰਦੇ ਜੀ ਮੇਰੀ ਜੀ ਜੰਤਰੀ ਫੋਲ ਕੇ ਦੇਖੋ, ਮੇਰੀ ਰਾਸ਼ੀ ਕੀ ਕਹਿੰਦੀ ਹੈ। ਕਮਲਿਆ, ਇਹ ਗੱਲਾਂ ਦੇ ਵਿੱਚ ਜੇ ਤੂੰ ਦੇਖੇ, ਇੱਕੋ ਹੀ ਦਿਨ, ਇੱਕੋ ਹੀ ਟਾਈਮ, ਇੱਕੋ ਹੀ ਨਾਮ ਦੇ, ਇੱਕੋ ਹੀ ਰਾਸ਼ੀ ਦੇ ਪੂਰੇ ਹਿੰਦੁਸਤਾਨ ਦੇ ਵਿੱਚ ਕਿੰਨੇ ਬੱਚੇ ਪੈਦਾ ਹੋਏ, ਕਿਆ ਸਾਰਿਆਂ ਦੀ ਕਿਸਮਤ ਇੱਕੋ ਸਾਰ ਹੋਊਗੀ? ਨਹੀਂ ਹੋ ਸਕਦੀ। ਸਤਿਗੁਰ ਸਾਚੇ ਇੱਕ ਖੇਲ ਰਚਾਇਆ, ਕੋਈ ਨਾ ਕਿਸੇ ਹੀ ਜਿਹਾ ਉਪਾਇਆ। ਉਹਨੇ ਕਿਸੇ ਵਰਗਾ ਹੋਰ ਬਣਾਇਆ ਹੀ ਨਹੀਂ ਕੋਈ। ਹਰੇਕ ਨੂੰ ਸ਼ਕਲ ਅਲੱਗ ਦਿੱਤੀ ਉਹਨੇ, ਹਰੇਕ ਦੇ ਕਰਮ ਅਲੱਗ ਦਿੱਤੇ, ਹਰੇਕ ਦੇ ਮਾਤਾ ਪਿਤਾ ਅਲੱਗ-ਅਲੱਗ ਨੇ।
ਉਹ ਕਿਸੇ ਵਰਗਾ ਕੁਛ ਵੀ ਨਹੀਂ। ਤੂੰ ਕਰਨ ਦੀ ਕੋਸ਼ਿਸ਼ ਨਾ ਕਰ। ਆਪਾਂ ਬਾਣੀ ਪੜ੍ਹਨ ਵਾਲੇ ਬੰਦੇ ਆ, ਇਹ ਐਡਾ ਕੁ ਭਰੋਸਾ ਹੋਣਾ ਚਾਹੀਦਾ ਹੈ। ਜਾਤ ਮਹਿ ਜੋਤ, ਜੋਤ ਮਹਿ ਜਾਤਾ, ਅਕਲ ਕਲਾ ਭਰਪੂਰ ਰਿਹਾ। ਤੂੰ ਸੱਚਾ ਸਾਹਿਬ ਸਿਫਤ ਸੁਭਾਲਿਓ, ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਿਹਾ। ਜਦੋਂ ਉਹ ਕਰ ਰਿਹਾ ਹੈ, ਉਹਦੇ ਨਾਲ ਉਹਦੀ ਸ੍ਰਿਸ਼ਟੀ ਚੱਲ ਰਹੀ ਹੈ, ਉਹ ਸਭ ਕੁਝ ਰਚਨਹਾਰ ਹੈ, ਕਰਨਹਾਰ ਹੈ, ਤੇ ਫਿਰ ਅਸੀਂ ਕੌਣ ਖਾਮਖਾ ਧੱਕੇ ਨਾਲ ਅਸੀਂ ਵਿੱਚ ਵੜੇ ਹੋਏ, ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਉੱਥੇ ਸਾਡੀ ਮੂਰਖਤਾ ਤੋਂ ਵੱਧ ਕੇ ਹੋਰ ਕੋਈ ਗੱਲ ਨਹੀਂ ਹੋਇਆ ਕਰਦੀ।
ਪਰ ਬਾਬਾ ਜੀ, ਵੱਡੀ ਤਾਦਾਦ ਦੇ ਵਿੱਚ ਲੋਕ ਜਕੜੇ ਜਾ ਚੁੱਕੇ ਨੇ, ਕਿਉਂਕਿ ਦੇਖਿਆ ਹੀ ਆ ਆਏ ਦਿਨ
ਇਹਨਾਂ ਇਹਨਾਂ ਜਗ੍ਹਾ ਦੇ ਉੱਤੇ ਭੀੜ ਕਿਸ ਚੀਜ਼ ਦੀ ਲੱਗੀ ਆ? ਭੀੜ ਲੱਗੀ ਆ ਜਿਹੜੇ ਲੋਕ ਮਨੋਂ ਬਿਮਾਰ ਹੋ ਚੁੱਕੇ ਨੇ, ਉਹਨਾਂ ਲੋਕਾਂ ਦੀ ਭੀੜ ਆ। ਸਾਡੇ ਕੋਈ ਦੁੱਖ ਲੈ ਲਵੇ, ਸਾਨੂੰ ਸੁੱਖ ਦੇ ਦੇਵੇ, ਭੀੜ ਇਸ ਚੀਜ਼ ਦੀ ਆ। ਬਲਕਿ ਉਹਨਾਂ ਨੂੰ ਇਹ ਨਹੀਂ ਪਤਾ ਵੀ ਜੋ ਸੁੱਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇ, ਤੂੰ ਅੰਮ੍ਰਿਤ ਵੇਲੇ ਉੱਠ, ਇਸ਼ਨਾਨ ਕਰ, ਗੁਰਦੁਆਰਾ ਸਾਹਿਬ ਜਾ, ਤੂੰ ਮੰਦਰ ਜਾ, ਜੇ ਤੂੰ ਮੁਸਲਮਾਨ ਆ ਤਾਂ ਪੰਜ ਟਾਈਮ ਦਾ ਨਵਾਜੀ ਬਣ, ਪਾਪ ਤੋਂ ਪਿੱਛੇ ਹਟ ਜਾ, ਲੋਕਾਂ ਦਾ ਹੱਕ ਦੱਬਣਾ ਬੰਦ ਕਰ ਦੇ। ਜਦੋਂ ਤੂੰ ਇਸ ਮੁੱਦੇ ਤੇ ਚੱਲੇਗਾ, ਤੈਨੂੰ ਦੁੱਖ ਆਉਣਾ ਹੀ ਨਹੀਂ। ਕਿਆ ਚਰਸਤੇ ਦੇ ਉੱਤੇ ਸਵਾਹ ਦੀਆਂ ਪਿੰਨੀਆਂ ਲਾਲ ਮਿਰਚਾਂ ਰੱਖ ਕੇ ਕਦੇ ਕਿਸੇ ਨੂੰ ਸੁੱਖ ਮਿਲਦਾ ਦੇਖਿਆ? ਕਿਆ ਨਾਰੀਅਲ ਦਰਿਆਵਾਂ ਦੇ ਵਿੱਚ ਵਗਾਉਣ ਨਾਲ ਕਿਸਮਤਾਂ ਬਦਲਦੀਆਂ ਦੇਖੀਆਂ? ਨਹੀਂ ਬਦਲ ਸਕਦੀਆਂ। ਦਰਿਆਵਾਂ ਦੇ ਵਿੱਚ ਨਾਰੀਅਲ ਦੇ ਟਰੱਕਾਂ ਦੇ ਟਰੱਕ ਸਿੱਟਦੇ, ਕਿਸਮਤਾਂ ਨਹੀਂ ਬਦਲਿਆ ਕਰਦੀਆਂ। ਕਿਸਮਤ ਬਦਲੇਗੀ, ਆਪਣਾ ਕਰਮ ਚੰਗਾ ਕਰ। ਤੇਰਾ ਕਰਮ 'ਚ ਖੋਟ ਆ, ਤੇਰੇ ਕਰਮ 'ਚ ਕਾਲਾ ਪੈਣਾ। ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਆਪਨੜੇ ਗਰੀਬਾਨ ਮੈਂ ਸਿਰ ਨੀਵਾਂ ਕਰ ਦੇਖ। ਦੂਜਿਆਂ ਦੇ ਔਗਣ ਆਪਣੇ ਗੁਣ ਦੇਖਣੇ ਸਭ ਤੋਂ ਵੱਡੀ ਮੂਰਖਤਾ ਹੈ। ਦੂਜਿਆਂ ਦੇ ਗੁਣ ਵੇਖ ਲਾ, ਆਪਣੇ ਔਗਣ ਦੇਖ ਲਾ।
ਚੱਕਰਵਿਊਹ ਚੋਂ ਨਿਕਲਿਆ ਕਿਵੇਂ ਜਾ ਸਕਦਾ? ਵੱਡਾ ਸਵਾਲ ਇਹੀ ਹੈ।
ਇਸ ਚੱਕਰ ਵਿਊ ਚੱਕਰ ਵਿਊ ਵਿੱਚੋਂ ਤਾਂ ਨਿਕਲਿਆ ਜਾ ਸਕਦਾ ਜੇ ਅਸੀਂ ਪੂਰਨ ਗੁਰੂ ਦੇ ਲੜ ਲੱਗ ਜਾਈਏ, ਜਿਹੜਾ ਗੁਰੂ ਸਾਨੂੰ ਦੁਨਿਆਵੀ ਤੇ ਪਰਮਾਰਥਿਕ ਰਸਤਾ ਦੱਸ ਦੇਵੇ। ਆਹ ਚੀਜ਼ ਛੱਡ ਦੇ, ਇਹਦੇ ਵਿੱਚ ਤੂੰ ਧੱਸਦਾ ਜਾਊਂਗਾ, ਇਹਦੇ ਵਿੱਚ ਤੂੰ ਫਸਦਾ ਜਾਊਂਗਾ। ਪਰ ਮਾਫ ਕਰਨਾ ਸ਼ੁਕਲਾ ਜੀ, ਮੈਂ ਐਡੀ ਕੁ ਗੱਲ ਬੜੀ ਗੌਰ ਨਾਲ ਦੇਖਦਾ ਆ ਰਿਹਾ, ਹਰ ਰੋਜ਼ ਮੈਂ ਇਹਨਾਂ ਚੀਜ਼ਾਂ ਤੇ ਸਟੱਡੀ ਵੀ ਕਰਦਾ। ਅਸੀਂ ਇੰਨੇ ਕੁ ਲੋਕ ਗਿਰ ਗਏ ਨਾ, ਜੀਵਨ ਸਾਡਾ ਕੌਡੀਆਂ ਤੋਂ ਵੀ ਸਸਤਾ ਹੋਇਆ ਹੋਇਆ। ਪਰ ਸੱਚ ਜਾਣਿਓ, ਇਹ ਤਾਂ ਛੋਟੇ ਛੋਟੇ ਲੋਕਾਂ ਦੇ, ਅਨਪੜ੍ਹ ਲੋਕਾਂ ਦਾ ਡਰਾਮਾ ਸੀ, ਕਰ ਗਏ ਲੋਕੋ। ਅਨਪੜ੍ਹ ਲੋਕ ਪੜ੍ਹੇ ਲਿਖਿਆਂ ਨੂੰ ਮੂਰਖ ਬਣਾ ਗਏ, ਅੱਜ ਵੀ ਬਣਾ ਰਹੇ ਆ। ਹੁਣ ਕਹਿ ਉਹ ਦੇਣਾ ਵੀ ਤੈਨੂੰ ਜੀ ਮਸਾਣੀ ਚੰਬੇੜੀ ਹੋਈ ਆ, ਕਹਿਣਾ ਹੀ ਆ, ਸਿੱਧ ਤਾਂ ਕਰਨੀ ਹੋਇਆ।
ਆ ਹੁਣ ਪਿੱਛੇ ਭਾਈ ਮਨਪ੍ਰੀਤ ਸਿੰਘ ਨੇ ਮੁਹਿੰਮ ਚਲਾਈ ਸੀਗੀ, ਉਹਨੇ ਬੜੇ ਬੜੇ ਬਾਬਿਆਂ ਨੂੰ ਹੱਥ ਪਰ ਲੱਤਾ। ਉਹ ਉਹਨਾਂ ਨੂੰ ਪੁੱਛਿਆ ਤੁਸੀਂ ਸਿਰ ਕਿਉਂ ਘੁਮਾਉਂਦੇ ਆ? ਉਹ ਜਵਾਬ ਨਹੀਂ ਮਿਲਿਆ। ਫਿਰ ਉਹ ਜਿਹੜੇ ਕਹਿੰਦੇ ਸੀ ਨਾ ਵੀ ਸਾਡੇ 'ਚ ਦਾਅਵਾ ਕਰਦੇ ਸੀ ਆਹ ਆਉਂਦਾ ਉਹ ਆਉਂਦਾ, ਲਾਸਟ 'ਚ ਕਹਿਣਾ ਲੱਗੇ ਵੀ ਸਾਨੂੰ ਤਾਂ ਜੀ ਮਸਤੀ ਜੀ ਆਉਂਦੀ। ਮਸਤੀ ਤੈਨੂੰ ਇਕੱਲੇ ਨੂੰ ਹੀ ਆਈ, ਮਸਤੀ ਕਿਤੇ ਆ ਕਹਿੰਦੀ ਆ। ਮਸਤੀ ਤਾਂ ਉਹ ਹੁੰਦੀ ਆ ਵੀ ਰੱਬ ਦੇ ਪਿਆਰੇ ਦਾ ਮੁਖ ਦੇਖ ਕੇ ਦੂਜਾ ਬੰਦਾ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਜਾਂਦਾ ਹੈ, ਉਹਨੂੰ ਮਸਤੀ ਕਿਹਾ ਜਾਂਦਾ ਹੈ। ਮਸਤੀ ਤਾਂ ਮਦਰਾ ਭੰਗ ਅਫੀਮ ਮੱਧ ਉਤਰ ਜਾਏ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ।
ਚੜੀ
ਕਹਿੰਦੇ ਉਹਦੇ ਨਾਮ ਦੀ ਜਿਹਨੂੰ ਖੁਮਾਰੀ ਚੜ ਗਈ, ਉਹਨੂੰ ਬੋਲਣ ਦੀ ਲੋੜ ਥੋੜੀ ਪੈਂਦੀ ਆ, ਉਹਨੂੰ ਢੋਲਕੀ ਚਿਮਟੇ ਦੀ ਲੋੜ ਥੋੜੀ ਪੈਂਦੀ ਆ, ਉਹਨਾਂ ਨੂੰ ਡਰਾਮੇ ਕਰਨ ਦੀ ਲੋੜ ਥੋੜੀ ਪੈਂਦੀ, ਉਹਨੂੰ ਦੱਸਣਾ ਥੋੜੀ ਪੈਂਦਾ ਵੀ ਅਸੀਂ ਆਹ ਬਣ ਗਏ। ਪਰ ਅਸੀਂ ਇਹ ਲੋਕ ਅੱਜ ਇਹ ਦਿਖਾਵਾ ਕਰਕੇ ਬੈਠ ਗਏ ਬਈ ਮੇਰੇ ਵਿੱਚ ਫਲਾਣਾ ਪੈਗੰਬਰ ਆਉਂਦਾ ਹੈ, ਮੇਰੇ 'ਚ ਫਲਾਣੀ ਮਾਤਾ ਜੀ ਆਉਂਦੀ ਆ, ਮੇਰੇ 'ਚ ਫਲਾਣਾ ਪੀਰ ਆਉਂਦਾ, ਮੇਰੇ 'ਚ ਫਲਾਣਾ ਸ਼ਹੀਦ ਸਿੰਘ ਆਉਂਦਾ ਹੈ। ਉਹ ਯਾਰ ਅਸੀਂ ਇੰਨੇ ਗਿਰ ਗਏ, ਅਸੀਂ ਉਹਨਾਂ ਦੇ ਨਾਮ 'ਤੇ ਦੁਕਾਨਦਾਰੀਆਂ ਖੋਲ੍ਹ ਲਈਆਂ, ਅਸੀਂ ਇੰਨੇ ਡਿੱਗੇ। ਸਾਡੇ ਲੋਕਾਂ ਨੂੰ ਜੇ ਅੱਜ ਦੀ ਡੇਟ ਵਿੱਚ ਇੱਕ ਨਿਗਾਹ ਮਾਰੀ ਜਾਵੇ, ਮੈਂ ਆਪਣੇ ਲਾਣੇ 'ਚ ਗੱਲ ਕਹਿੰਦਾ ਹੁੰਦਾ, ਗੁਰਮੁਖੋ ਕਈ ਵਾਰ ਪੜ੍ਹੀਦਾ, ਸੁਣੀਦਾ, ਸਟੇਜਾਂ 'ਤੇ ਬੈਠ ਕੇ ਜਦੋਂ ਬੋਲਦੇ ਆ ਨਾ, ਉੱਥੇ ਸ਼ਰਮਿੰਦਾ ਹੋਣਾ ਪੈਂਦਾ। ਅਨਾਉਂਸ ਹੁੰਦੀ ਹੈ, ਹੁਣ ਤੁਹਾਨੂੰ ਸ਼੍ਰੀਮਾਨ ਪੂਰਨ ਬ੍ਰਹਮ ਗਿਆਨੀ ਰਾਜੇ ਜੋਗੀ ਇੱਕ ਸੌ ਅੱਠ ਪੂਰਨ ਬ੍ਰਹਮ ਗਿਆਨੀ ਮਹਾਨ ਤਪਸਵੀ ਸੇਵਾ ਦੇ ਪੁੰਜ ਰਾਜੇ ਜੋਗੀ, ਹਾਂਜੀ, ਫਲਾਣਾ ਸਿੰਘ ਜੀ ਮਹਾਰਾਜ ਤੁਹਾਨੂੰ ਹੁਣ ਜੀ ਨਿਹਾਲ ਕਰਨਗੇ। ਉਹ ਇੰਨੇ ਨਾਮ ਨਾਲ ਤਾਂ ਬੰਦਾ ਪਹਿਲਾਂ ਹੀ ਨਿਹਾਲ ਹੋ ਗਿਆ। ਹਾਂਜੀ, ਹੁਣ ਇਹ ਪੱਖ ਦੇਖੋ, ਅਸੀਂ ਇੱਕ ਮਿੱਟੀ ਦੇ ਪੁਤਲੇ, ਅਸੀਂ ਉਹ ਪਾਧੀਆਂ ਕਿੰਨੀਆਂ ਲਾਈ ਬੈਠੇ, ਰੱਬ ਬਣੀ ਬੈਠੇ ਅਸੀਂ। ਪਰ ਨਿਗਾਹ ਮਾਰੋ, ਜਿਨ੍ਹਾਂ ਦੇ ਬੰਦ ਬੰਦ ਕੱਟੇ ਗਏ ਉਹ ਭਾਈ ਮਨੀ ਸਿੰਘ, ਜਿਨ੍ਹਾਂ ਨੇ ਖੋਪਰੀਆਂ ਧਰਾਤੀਆਂ ਉਹ ਭਾਈ ਤਾਰੂ ਸਿੰਘ, ਜਿਹੜੇ ਉੱਬਲਦੀ ਦੇਗ ਚੁੱਬਲ ਗਏ ਉਹ ਭਾਈ ਦਿਆਲਾ ਜੀ, ਜਿਨ੍ਹਾਂ ਨੂੰ ਰੂੰ ਲਪੇਟ ਕੇ ਦਿੱਲੀ ਦੀ ਧਰਤੀ ਤੇ ਸਾੜਤਾ ਭਾਈ ਸਤੀ ਦਾਸ ਜੀ। ਪਰ ਯਾਦ ਰੱਖਿਓ ਬਈ ਜਿਹੜੇ ਗੁਰਸਿੱਖਾਂ ਨੇ ਗੁਰੂ ਸਾਹਿਬ ਦੀ ਬਾਣੀ ਲਿਖੀ, ਭਾਈ ਗੁਰਦਾਸ ਜੀ, ਉਹਨਾਂ ਨੂੰ ਅੱਜ ਤੱਕ ਇਤਿਹਾਸ 'ਚ ਭਾਈ ਕਿਹਾ ਜਾਂਦਾ ਹੈ। ਤੇ ਅਸੀਂ ਡੱਕਾ ਨਹੀਂ ਤੋੜਿਆ, ਅਸੀਂ ਰਾਜੇ ਜੋਗੀ ਬਣੇ ਬੈਠੇ ਹਾਂ, ਅਸੀਂ ਮਹਾਰਾਜੇ ਬਣੇ ਬੈਠੇ ਹਾਂ। ਸਾਡੀ ਕਮਾਈ ਕੀ ਹੈ, ਸਾਡੀ ਦੇਣ ਕੀ ਹੈ?
ਅਸੀਂ ਬਾਬੇ ਬਣ
ਬਾਬੇ ਤਾਂ ਛੋਟਾ ਜਿਹਾ ਸ਼ਬਦ ਰਹਿ ਗਿਆ ਯਾਰ ਉਰੇ। ਬਾਬੇ ਤਾਂ ਕੁਛ ਵੀ ਕਹਿ ਲਓ ਵੀ ਹੁਣ ਤਾਂ ਲੱਸੀ ਯਾਰ ਬਾਬਿਆਂ ਦਾ ਕਿਆ ਵਧਾਉਣਾ ਹੈ।
ਸ਼੍ਰੀ ਸ਼੍ਰੀ ਹੋ ਗਏ,
ਮੈਂ ਤਾਂ ਇਸ ਚੀਜ਼ ਨੂੰ ਮੰਨਦਾ ਹੀ ਨਹੀਂ ਹੁੰਦਾ ਬਈ ਬਾਬੇ ਤਾਂ ਸਾਡੇ ਦੋ ਲੱਗ ਜਾਣੀ ਆ, ਲੱਗ ਜਾਣੀ ਆ, ਕੋਈ ਚੱਕਰ ਨਹੀਂ ਹੈਗਾ।
ਬਾਬਾ ਜੀ, ਕਈ ਨੂੰ ਗੱਲ ਕੌੜੀ ਲੱਗ ਜਾਣੀ।
ਪਰ ਬਾਬੇ ਤਾਂ ਸਾਡੇ ਦੋ ਤਿੰਨੇ ਆ। ਧੰਨ ਧੰਨ ਬਾਬਾ ਦੀਪ ਸਿੰਘ ਜੀ ਕਿਹਾ ਜਾਊਗਾ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਉਹਨਾਂ ਦੀਆਂ ਕੁਰਬਾਨੀਆਂ ਤਾਂ ਦੇਖੋ।
ਕਰੋ ਕੁਰਬਾਨੀ, ਤੁਸੀਂ ਵੀ ਕਰੋ ਯਾਰ, ਤੁਹਾਨੂੰ ਵੀ ਕਹਾਂਗੇ, ਤੁਹਾਨੂੰ ਵੀ ਮੱਥਾ ਟੇਕਾਂਗੇ।
ਬਾਬੇ ਤਾਂ ਉਹੀ ਆ,
ਬਾਬੇ ਤਾਂ ਉਹੀ ਆ ਜਿਨ੍ਹਾਂ ਨੇ ਸਭ ਕੁਝ ਇਹ ਕੁਰਬਾਨ ਕਰਤਾ। ਕਿਆ ਬਾਬੇ ਅਜੀਤ ਸਿੰਘ ਨੂੰ ਆਪਣੀ ਜਵਾਨੀ ਭੋਗਣ ਦਾ ਚਾਅ ਨਹੀਂ ਸੀਗਾ? ਕੌਮ ਤੋਂ ਕੁਰਬਾਨ ਕਰ ਗਏ। ਕਿਆ ਬਾਬਾ ਜੁਝਾਰ ਸਿੰਘ ਜੀ ਆਪਣੀ ਜਵਾਨੀ ਦੇਖਣੀ ਨਹੀਂ ਸੀ ਚਾਹੁੰਦੇ? ਕਿਆ ਬਾਬੇ ਜੋਰਾਵਰ ਸਿੰਘ ਜੀ, ਬਾਬੇ ਫਤਿਹ ਸਿੰਘ ਆਪਣਾ ਬਚਪਨ ਖੇਡਣਾ ਨਹੀਂ ਸੀ ਚਾਹੁੰਦੇ?
ਖੇਡਣਾ ਨਹੀਂ
ਦਸਵੇਂ ਪਾਤਸ਼ਾਹ ਇੰਨਾ ਕੁਝ ਸਾਡੇ ਤੇ ਸਭ ਕੁਛ ਕੁਰਬਾਨ ਕਰ ਗਏ, ਉਹ ਆਪਣੇ ਪਰਿਵਾਰ ਨੂੰ ਹੱਸਦਾ ਵਸਦਾ ਦੇਖਣਾ ਨਹੀਂ ਸੀ ਚਾਹੁੰਦੇ? ਉਹਨਾਂ ਨੇ ਸਭ ਕੁਝ ਸਾਡੇ ਤੇ ਕੁਰਬਾਨ ਕੀਤਾ, ਪਰ ਸੱਚਾਈ ਇਹ ਆ, ਅਸੀਂ ਲੋਕ ਆਪਣੇ ਗੁਰੂ ਨੂੰ ਛੱਡ ਕੇ ਅਸੀਂ ਕਬਰਾਂ ਤੇ ਜਾ ਕੇ ਸਿਰ ਘੁਮਾਉਣ ਲੱਗ ਪਏ।
ਬੇਮੁਖ।
ਕਬਰ ਕਿਹਦੀ ਹੁੰਦੀ ਆ? ਇੱਕ ਮੁਰਦੇ ਦੀ ਕਬਰ ਹੁੰਦੀ ਆ। ਜਿਹੜਾ ਬੰਦਾ ਜਿਉਂਦੇ ਜੀ ਡੱਕਾ ਨਹੀਂ ਤੋੜ ਸਕਿਆ, ਉਹ ਗੁਰਸਿੱਖੋ ਉਹਨੇ ਮਰ ਕੇ ਵੀ ਤੁਹਾਨੂੰ ਕੀ ਦੇ ਦੇਣਾ? ਕੱਖ ਨਹੀਂ ਦੇ ਸਕਦਾ। ਇਸ ਕਰਕੇ ਵਹਿਮਾਂ ਨੂੰ, ਭਰਮਾਂ ਨੂੰ, ਪਖੰਡਾਂ ਨੂੰ ਅੱਜ ਛੱਡ ਦਿਓ, ਦਸ ਸਾਲ ਨੂੰ ਛੱਡ ਦਿਓ, ਵੀਹ ਸਾਲ ਨੂੰ ਛੱਡ ਦਿਓ, ਗੱਲ ਤਾਂ ਛੱਡ ਕੇ ਹੀ ਬਣਨੀ ਆ, ਛੱਡਣਾ ਤਾਂ ਪੈਣਾ ਹੀ ਹੈ ਇਸ ਚੀਜ਼ ਨੂੰ। ਪਰ ਜਿਹੜੇ ਅਸੀਂ ਲੋਕ ਆਪੇ ਰੱਬ ਬਣੀ ਬੈਠੇ ਆ, ਮੈਂ ਇੱਕੋ ਤੁਹਾਡੇ ਮਾਧਿਅਮ ਦੇ ਜ਼ਰੀਏ ਬੇਨਤੀ ਕਰਨੀ ਚਾਹੁੰਦਾ, ਸ਼ਰਮ ਕਰ ਲਓ ਜਰਾ ਕੁਛ, ਸ਼ਰਮ ਕਰ ਲਓ। ਸਿਆਣਿਆਂ ਦੀ ਕਹਾਵਤ ਬਣੀ, ਇੱਕ ਘਰ ਡੈਣ ਛੱਡ ਦਿੰਦੀ ਆ, ਛੱਡ ਦਿਓ ਯਾਰ। ਤੁਸੀਂ ਆਪਣੇ ਧਰਮ ਵਿੱਚ ਆਪਣੇ ਇਸ਼ਟ ਦੀ ਪੂਜਾ ਕਰੋ, ਤੁਸੀਂ ਆਪਣੇ ਮਜ਼ਹਬ ਦੇ ਵਿੱਚ ਆਪਣੇ ਪੈਗੰਬਰ ਦੀ ਪੂਜਾ ਕਰੋ, ਤੁਸੀਂ ਗੁਰੂ ਵਾਲੇ ਬਣੋ। ਗੁਰਦੁਆਰਾ ਸਾਹਿਬ ਜਾਓ, ਤੁਹਾਨੂੰ ਕੌਣ ਰੋਕਦਾ ਹੈ? ਤੁਸੀਂ ਮੰਦਿਰ 'ਚ ਜਾਓ, ਤੁਹਾਨੂੰ ਕੌਣ ਰੋਕਦਾ? ਤੁਸੀਂ ਮਸਜਿਦ ਜਾ ਕੇ ਨਮਾਜ਼ ਪੜ੍ਹੋ, ਤੁਹਾਨੂੰ ਕੌਣ ਰੋਕਦਾ ਹੈ? ਇੱਥੋਂ ਤੱਕ ਜਿਹੜੀਆਂ ਬਣੀਆਂ ਨਾ ਕਬਰਾਂ ਉੱਤੇ, ਖਾਸ ਕਰਕੇ ਸਾਡੇ ਸਰਦਾਰ ਸਿਰ ਘੁਮਾਉਂਦੇ, ਸਾਡੇ ਸਰਦਾਰ ਸਭ ਤੋਂ ਅੱਗੇ ਹੁੰਦੇ। ਮੁਸਲਮਾਨ ਵੀਰ ਇੱਥੇ ਕਈ ਆਉਂਦੇ ਸਾਡੇ ਕੋਲ, ਉਹ ਕਹਿੰਦੇ ਬਾਬਾ ਜੀ ਅਸੀਂ ਨਹੀਂ ਜੀ ਮੰਨਦੇ ਇਹਨਾਂ ਚੀਜ਼ਾਂ ਨੂੰ। ਮੁਸਲਮਾਨ ਮੰਨ ਨਹੀਂ ਰਿਹਾ ਵੀ ਇਹ ਸਾਡੇ ਆ, ਆ ਸਾਡੇ ਵਾਲੇ ਧੱਕੇ ਦੇ ਨਾਲ ਉੱਥੇ ਸਭ ਤੋਂ ਪਹਿਲਾਂ ਅੱਗੇ ਖੜੇ ਹੁੰਦੇ ਆ। ਇਸ ਕਰਕੇ ਇਹ ਕੁਰੀਤੀਆਂ ਤੋਂ ਪੂਰੇ ਗੁਰੂ ਦੇ ਲੜ ਲੱਗ ਕੇ ਬਚਿਆ ਜਾ ਸਕਦਾ ਹੈ, ਬਲਕਿ ਹੋਰ ਕੋਈ ਰਸਤਾ ਬਚਣ ਵਾਸਤੇ ਹੈ ਹੀ ਨਹੀਂ ਕੋਈ।
ਠੀਕ ਹੈ, ਬਹੁਤ ਮਿਹਰਬਾਨੀ। ਤਾਂ ਭਾਈ ਸਾਹਿਬ ਸੁਖਬੀਰ ਸਿੰਘ ਖਾਸ ਤੌਰ ਤੇ ਸਾਡੇ ਨਾਲ ਬਣੇ ਹੋਏ ਸੀ। ਅਸਲ ਦੇ ਵਿੱਚ ਬਾਬੇ ਕੌਣ ਨੇ, ਇਹ ਪੂਰਾ ਐਕਸਪਲੇਨ ਕੀਤਾ ਗਿਆ ਔਰ ਇਤਿਹਾਸ ਦੇ ਵਿੱਚ ਜਿਨ੍ਹਾਂ ਮਹਾਂਪੁਰਸ਼ਾਂ ਨੇ ਬੰਦ-ਬੰਦ ਕਟਾਤਾ ਉਹਨਾਂ ਨੂੰ ਇਤਿਹਾਸ ਭਾਈ ਕਹਿੰਦਾ ਤੇ ਜਿਨ੍ਹਾਂ ਨੇ ਕੁਛ ਨਹੀਂ ਕੀਤਾ ਉਹਨਾਂ ਨੂੰ ਸ਼੍ਰੀ ਸ਼੍ਰੀ ਲਗਾ ਕੇ ਇਸ ਵੇਲੇ ਨਵਾਜਿਆ ਜਾਂਦਾ। ਵਹਿਮਾਂ ਭਰਮਾਂ ਤੇ ਕਰਾਰੀ ਚੋਟ ਹੈ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਕਿਉਂਕਿ ਅਸਲ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਤੁਹਾਡੇ ਜ਼ਰੂਰ ਕੰਮ ਆਉਣਗੀਆਂ। ਕੈਮਰਾ ਪਰਸਨ ਰੌਸ਼ਨ ਨਾਲ ਗਗਨ ਸ਼ੁਕਲਾ, Daily Post Punjabi.